ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਹੈ ਜੀ ਭਵਾਨੀਗੜ੍ਹ ਤੋਂ, ਜਿੱਥੇ ਬੀਤੇ ਕੱਲ੍ਹ ਭਗਵਾਨ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਅਤੇ ਮੁੱਖ ਮਹਿਮਾਨ ਦੇ ਤੌਰ ਤੇ ਮੌਜੂਦਾ ਐਮਐਲਏ ਨਰਿੰਦਰ ਕੌਰ ਭਰਾਜ ਜੀ ਦੇ ਨਾਲ ਸਾਬਕਾ ਵਿਧਾਇਕ ਸੁਰਜੀਤ ਸਿੰਘ ਧੀਮਾਨ ਅਤੇ ਸਾਬਕਾ ਵਿਧਾਇਕ ਬਾਬੂ ਪ੍ਰਕਾਸ਼ ਚੰਦ ਗਰਗ ਤੇ ਬੀਬਾ ਹਰਪਾਲ ਕੌਰ ਧੰਜਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਹਨਾਂ ਸਾਰਿਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ ਪੂਰੇ ਪੰਜਾਬ ਤੋਂ ਰਾਮਗੜ੍ਹੀਆ ਭਾਈਚਾਰਾ ਪਹੁੰਚਿਆ। ਸਮੂਹ ਰਾਮਗੜ੍ਹੀਆ ਭਾਈਚਾਰੇ ਵੱਲੋਂ ਬਹੁਤ ਹੀ ਖੁਸ਼ੀ ਨਾਲ ਇਹ ਦਿਹਾੜਾ ਮਨਾਇਆ ਗਿਆ। ਬਾਕੀ ਤੁਸੀਂ ਵੀ ਦੇਖੋ ਭਵਾਨੀਗੜ੍ਹ ਤੋਂ D D S bureau chief Sukhwinder Singh Palaha ji ਦੀ ਵਿਸ਼ੇਸ਼ ਰਿਪੋਰਟ।
ਪੰਡਿਤ ਜੀ, ਅੱਜ ਵਿਸ਼ਵਕਰਮਾ ਡੇ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਕਿਆ?
हाँ जी हाँ, भवानीगढ़ विश्वकर्मा मंदिर में हर साल मूर्ति स्थापना दिवस एवं भगवान विश्वकर्मा जी का जन्मदिन मनाते हैं। बड़ी धूमधाम से बाहर के कमेटी लोग सभी आते हैं और विश्वकर्मा जी का जन्म माघ महीने की त्रयोदशी तिथि को हुआ था और उसी जन्म उत्सव को हम यहाँ पर बड़ी धूमधाम से मनाते हैं। सभी भाईचारा इकट्ठे होकर के बड़ी श्रद्धा से विश्वकर्मा पूजा मनाते हैं और मैं सभी सभी प्रेमी भाई बंधुओं का बहुत तहे दिल से स्वागत करता हूं कि आप हमारे इस पावन पवित्र मठ पे आए हैं और आपको भगवान विश्वकर्मा जी का पूर्ण आशीर्वाद मिले। बोल विश्वकर्मा भगवान की जय।
ਮੈਡਮ, ਅੱਜ ਵਿਸ਼ਵਕਰਮਾ ਮੂਰਤੀ ਸਥਾਪਨਾ ਦਿਵਸ ਦਾ ਮੁੱਖ ਮਹਿਮਾਨ ਪਹੁੰਚੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ। ਮੈਂ ਤਾਂ ਅ, ਧੰਨਵਾਦੀ ਹਾਂ ਅ, ਰਾਜੂ ਵੀਰੇ ਉਹਨਾਂ ਉਹਨਾਂ ਦਾ, ਜਿਨ੍ਹਾਂ ਨੇ ਵੀ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਅੱਜ ਇੱਥੇ ਵਿਸ਼ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ ਮੈਨੂੰ ਬੁਲਾਇਆ ਇਹਨਾਂ ਨੇ, ਸੋ ਮਤਲਬ ਵਧੀਆ ਲੱਗਾ, ਹਾਂਜੀ।
ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੋ, ਅੱਜ ਕੱਲ੍ਹ ਦੀਆਂ ਨੌਜਵਾਨ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਆਪਣੀ ਮਿਹਨਤ ਨਾਲ ਕੀ ਕਰ ਸਕਦੇ ਆਪਾਂ?
ਮੈਂ ਅ, ਕੁੜੀਆਂ ਨੂੰ ਕੁੜੀਆਂ ਨੂੰ ਕਿ ਮੁੰਡਿਆਂ ਨੂੰ, ਦੋਨਾਂ ਨੂੰ ਇਹੀ ਅ, ਕਹਿਣਾ ਕਹੂੰਗੀ, ਜਿੱਥੋਂ ਤੱਕ ਮੈਂ ਆਪਣੀ ਲਾਈਫ ਤੋਂ ਸਿੱਖਿਆ ਆ ਕਿ ਪੜ੍ਹਾਈ ਦੇ ਨਾਲ ਨਾਲ ਹੁਨਰ ਹੋਣਾ ਬਹੁਤ ਜ਼ਰੂਰੀ ਆ। ਜੇ ਤੁਸੀਂ ਪੜ੍ਹਾਈ ਵਾਲੀ ਸਾਈਡ ਕਾਮਯਾਬ ਨਹੀਂ ਹੋ ਸਕਦੇ ਤਾਂ ਤੁਸੀਂ ਆਪਣੀ ਹੱਥੀਂ ਕਿਰਤ ਕਰਕੇ ਆਪਣਾ ਜੀਵਨ ਗੁਜ਼ਾਰ ਸਕਦੇ ਹੋ ਆਪਣਾ। ਹਾਂ, ਜਿਹੜੀ ਨਵੀਂ ਜਨਰੇਸ਼ਨ ਹੁਣ ਆਪਣੀ ਬਾਹਰ ਜਾਈ ਜਾ ਰਹੀ ਆ, ਆਪਾਂ ਇੱਦਾਂ ਨਹੀਂ ਕਹਿ ਰਹੇ ਕਿ ਬਾਹਰ ਜਾਣਾ ਗਲਤ ਆ, ਠੀਕ ਆ, ਜਾਓ ਜੇ ਤੁਹਾਡੀ ਫੈਮਿਲੀ ਸਪੋਰਟ ਕਰਦੀ ਆ, ਬਟ ਇੱਕ ਸਕਿੱਲ, ਇੱਕ ਹੁਨਰ ਸਿੱਖ ਕੇ ਜਾਓ ਕਿ ਤੁਸੀਂ ਇੱਥੋਂ ਜਾ ਕੇ ਤੁਹਾਨੂੰ ਉੱਥੇ ਬਾਹਰ ਜਾ ਕੇ ਇਹ ਵੀ ਦੁੱਖ ਨਾ ਹੋਵੇ ਵੀ ਮੈਂ ਬਾਹਰ ਕਿਉਂ ਆ ਗਿਆ। ਆਪਣੀ ਫੈਮਿਲੀ ਨੂੰ ਨਾ ਦੁਖੀ ਕਰੋ, ਹੈ ਨਾ? ਅਤੇ ਇੱਕ ਸਕਿੱਲ ਆਪਣਾ ਕੰਮ ਹੋ ਸਕੇ ਤਾਂ ਤੁਸੀਂ ਆਪਣਾ ਪੰਜਾਬ 'ਚ ਰਹਿ ਕੇ ਆਪਣੇ ਪੇਰੈਂਟਸ ਦਾ ਕਾਰੋਬਾਰ ਹੈ ਜਿਹੜਾ ਉਹਨੂੰ ਅੱਗੇ ਲੈ ਕੇ ਜਾਓ।
ਮੈਡਮ, ਅੱਜ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਕੀ ਕਹੋਗੇ ਜੀ?
ਅ, ਬਿਲਕੁਲ, ਅੱਜ ਭਵਾਨੀਗੜ੍ਹ ਵਿਸ਼ਵਕਰਮਾ ਮੰਦਿਰ ਦੇ ਵਿੱਚ ਸਾਰੀ ਕਮੇਟੀ ਖੜੀ ਹੈ ਸਤਿਕਾਰਯੋਗ, ਅ, ਜਿਹੜਾ ਇਹਨਾਂ ਦੇ ਵੱਲੋਂ ਮੈਨੂੰ ਅੱਜ ਬੜੇ ਅ, ਇਸ ਸੁਭਾਗੇ ਸਮੇਂ ਦੇ ਉੱਤੇ ਜਿਹੜਾ ਅ, ਸੱਦਾ ਦਿੱਤਾ ਗਿਆ ਸੀ। ਸੋ ਅੱਜ ਇਸ ਜਗ੍ਹਾ ਦੇ ਉੱਤੇ ਜਿਹੜਾ ਪਹੁੰਚ ਕੇ ਮੈਂ ਇਹਨਾਂ ਨੂੰ ਜਿਹੜਾ ਸਾਰੀ ਟੀਮ ਨੂੰ ਸਾਰਿਆਂ ਨੂੰ ਵਧਾਈ ਦਿੰਦੀ ਆ ਕਿ ਅ, ਜਿਹੜਾ ਅੱਜ ਅ, ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਜਿਹੜਾ ਮੂਰਤੀ ਸਥਾਪਨਾ ਦਿਵਸ ਹਰ ਸਾਲ ਦੀ ਤਰ੍ਹਾਂ ਅੱਜ ਮਨਾ ਰਹੇ ਨੇ ਬੜੀ ਧੂਮਧਾਮ ਦੇ ਨਾਲ। ਔਰ ਮੈਂ ਕਿਉਂਕਿ ਐਮ ਐਲ ਏ ਬਣਨ ਤੋਂ ਪਹਿਲਾਂ ਵੀ ਅ, ਇੱਥੋਂ ਹੀ ਜਿਹੜੀ ਮੈਂ ਕਹਿ ਸਕਦੀ ਹਾਂ ਕਿ ਆਪਣੇ ਰਾਜਨੀਤਿਕ ਕਰੀਅਰ ਦੀ ਜਿਹੜੀ ਸ਼ੁਰੂਆਤ ਹੈ ਇਸ ਜਗ੍ਹਾ ਤੋਂ ਕੀਤੀ ਸੀ। ਜਿੰਨੀਆਂ ਵੀ ਅਸੀਂ ਪਾਰਟੀ ਦੀਆਂ ਮੀਟਿੰਗਸ ਕਰਦੇ ਸੀ, ਹੋਰ ਕਰਦੇ ਸੀ। ਸੋ ਬੜੀ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਮਿਲ ਕੇ ਔਰ ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਨਾਲ ਹਮੇਸ਼ਾ ਖੜੀ ਹਾਂ।
ਮੈਡਮ, ਬੀਸੀ ਭਾਈਚਾਰੇ ਕੋਈ ਮੰਗਾਂ ਹੁੰਦੀਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਰਕਾਰ ਤੱਕ ਪਹੁੰਚਾਓਗੇ ਤੁਸੀਂ?
ਅ, ਇਹਨਾਂ ਦੀ ਜਿਹੜੀ ਸਭ ਤੋਂ ਪਹਿਲੀ ਮੰਗ ਮੇਰੇ ਕੋਲ ਆਈ ਸੀਗੀ ਜਿਹੜੀ ਸੋਲਰ ਪਲਾਂਟ ਲਾਉਣ ਦੇ ਲਈ, ਸ- ਜਿਹੜਾ ਸੋਲਰ ਸਿਸਟਮ ਲਾਉਣ ਦੇ ਲਈ, ਸੋਲਰ ਊਰਜਾ ਦੇ ਲਈ। ਸੋ ਉਹ ਇਹਨਾਂ ਦਾ ਜਿਹੜਾ ਅ, ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੇ ਜਿਹੜੀ ਉਹ ਆਪਣੇ ਜਿਹੜੇ ਕੋਟੇ ਦੇ ਵਿੱਚੋਂ ਅੱਜ ਇਹਨਾਂ ਨੂੰ ਗ੍ਰਾਂਟ ਦਿੱਤੀ ਹੈ। ਸੋ ਪੰਜ ਲੱਖ ਰੁਪਏ ਦੀ ਤਕਰੀਬਨ ਲਾਗਤ ਦੇ ਨਾਲ ਜਿਹੜਾ ਸੀ ਉਹ ਸੋਲਰ ਸਿਸਟਮ ਆ ਜਿਹੜਾ ਉਹ ਲਗਵਾ ਰਹੇ।
ਉਹ ਬਹੁਤ ਮਜ਼ਬੂਤ ਹੁੰਦੀ ਹੈ ਔਰ ਹਰ ਇੱਕ ਬੰਦਾ ਆਪਣੇ ਮਨ ਦੇ ਬਲਬਲੇ, ਆਪਣੇ ਵਿਚਾਰ ਸਮਾਜ ਦੇ ਪ੍ਰਤੀ ਸਾਨੂੰ ਕੀ ਕਰਨਾ ਚਾਹੀਦਾ ਹੈ, ਕੀ ਕਰਨ ਦੀ ਲੋੜ ਹੈ, ਉਹਦੇ ਵਿਚਾਰ ਚਰਚਾ ਹੋ ਜਾਂਦੀ ਹੈ। ਸੋ ਬੜੇ ਲੰਬੇ ਸਮੇਂ ਤੋਂ ਲੈ ਕੇ ਆਪਾਂ ਸਾਰੇ, ਮਾਤਾ ਰਾਮ ਜੀ ਨੇ ਭਾਵੇਂ ਪੂਰੀ ਟੀਮ, ਆਪਾਂ ਸਾਰੇ ਬਹੁਤ ਲੰਬੇ ਸਮੇਂ ਤੋਂ ਲੈ ਕੇ ਲੜਾਈ ਲੜਦੇ ਆ ਰਹੇ ਹਾਂ। ਹਮੇਸ਼ਾ ਜਦੋਂ ਅਸੀਂ ਕੋਈ ਲੜਾਈ ਲੜਦੇ ਹਾਂ, ਲੌਜਿਕ ਲੜਾਈ ਲੜਦੇ ਹਾਂ, ਸਮਾਜ ਦੀ ਲੜਾਈ ਲੜਦੇ ਹਾਂ, ਮੁੱਦਿਆਂ ਦੀ ਲੜਾਈ ਲੜਦੇ ਹਾਂ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਅ, ਸ਼੍ਰੀ ਅ, ਵਿਸ਼ਵਕਰਮਾ ਮੰਦਿਰ ਸੁਸਾਇਟੀ ਭਵਾਨੀਗੜ੍ਹ ਵੱਲੋਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਅ, ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੀ ਇਕੱਤੀਵੀਂ ਮੂਰਤੀ ਸਥਾਪਨਾ ਦਿਵਸ ਦੇ ਉੱਤੇ ਮੈਨੂੰ ਸੱਦਾ ਪੱਤਰ ਦਿੱਤਾ, ਮੇਰੀ ਵਰਕਸ਼ਾਪ ਮੇਰੇ ਪਿੰਡ ਆਏ। ਤੇ ਮੈਂ ਜ਼ਿਆਦਾ ਨਾ ਕੁਝ ਬੋਲਦੇ ਹੋਏ ਮੈਂ ਬਸ ਇਹੀ ਕਹੂੰਗੀ ਕਿ ਆਪਣੇ ਮਿਸਤਰੀ ਭਾਈਚਾਰੇ ਦੇ ਵਿੱਚ ਆਪਣੀਆਂ ਭੈਣਾਂ ਮਾਤਾਵਾਂ ਸ਼ੁਰੂ ਤੋਂ ਹੀ ਆਪਣੇ ਫਾਦਰ ਸਾਹਿਬ ਦੇ ਨਾਲ, ਆਪਣੇ ਹਸਬੈਂਡ ਦੇ ਨਾਲ ਸ਼ੁਰੂ ਤੋਂ ਹੀ ਕੰਮ ਕਰਵਾਉਂਦੀਆਂ ਰਹੀਆਂ ਆ, ਹੈ ਨਾ। ਅਤੇ ਮਤਲਬ ਉਹ ਫਰੰਟ 'ਤੇ ਨਹੀਂ ਆਉਂਦੀਆਂ ਹੈਗੀਆਂ, ਆਪਣੇ ਭਾਈਚਾਰੇ ਦੇ ਵਿੱਚ ਉਹਨਾਂ ਨੂੰ ਫਰੰਟ 'ਤੇ ਨਹੀਂ ਲੈ ਕੇ ਆਉਂਦੇ, ਪਰ ਅੰਦਰ ਗਤੀ ਉਹ ਸਾਰੀ ਆਪਣਾ ਵਰਕਸ਼ਾਪ ਦਾ ਕੰਮ ਉਹਨਾਂ ਦੇ ਨਾਲ ਕਰਵਾਉਂਦੀਆਂ। ਜੋ ਵੀ ਜਿੱਦਾਂ ਹੁਣ ਅਸੀਂ ਫੈਮਿਲੀ ਦੇ ਵਿੱਚ ਆ, ਅਸੀਂ ਆਪਣੇ ਫਾਦਰ ਸਾਹਿਬ, ਅਸੀਂ ਚਾਰ ਭੈਣਾਂ ਵਾਂ, ਆਪਣੇ ਫਾਦਰ ਸਾਹਿਬ ਦੇ ਨਾਲ ਛੋਟੀਆਂ ਹੁੰਦੀਆਂ ਹੀ ਕੰਮ ਕਰਵਾਉਂਦੀਆਂ ਸੀਗੀਆਂ। ਮੇਰੀ ਮਦਰ ਉਹ ਦਫ਼ਤਰ ਦਾ ਕੰਮ ਕਰਦੇ ਹੁੰਦੇ ਸੀਗੇ, ਬਟ ਉਹ ਅਸੀਂ ਵੀ ਕਦੀ ਫਰੰਟ 'ਤੇ ਨਹੀਂ ਸੀ ਆਉਂਦੀਆਂ। ਅਤੇ ਜਦੋਂ ਹੌਲੀ ਹੌਲੀ ਸਾਡੇ ਫਾਦਰ ਸਾਹਿਬ ਨੂੰ ਸਾਡੇ 'ਤੇ ਯਕੀਨ ਬਣਿਆ ਕਿ ਹਾਂ ਹੁਣ ਮੇਰੀਆਂ ਕੁੜੀਆਂ ਕੰਮ ਕਰ ਸਕਦੀਆਂ ਆ, ਲੋਕਾਂ ਦੇ ਵਿੱਚ ਵਿਚਰ ਸਕਦੀਆਂ ਆ, ਤਾਂ ਮੈਂ ਸੋਸ਼ਲ ਮੀਡੀਆ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਕੰਮ ਨੂੰ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਲੈ ਕੇ ਆਉਣ ਦੇ ਵਿੱਚ ਮਦਦ ਕੀਤੀ ਆ। ਅਤੇ ਮੈਂ ਇਹੀ ਚਾਹੁੰਦੀ ਹਾਂ ਕਿ ਆਪਾਂ ਆਪਣੀਆਂ ਕੁੜੀਆਂ ਨੂੰ ਇਸ ਟੈਕਨੀਕਲ ਲਾਈਨ ਦੇ ਵਿੱਚ ਅੱਗੇ ਲੈ ਕੇ ਆਈਏ, ਔਰ ਕਿਉਂਕਿ ਕੁੜੀਆਂ ਜੇ ਹੁਣ ਆਪਾਂ ਮੁੰਡਿਆਂ ਦੀ ਸਪੋਰਟ ਕਰਦੇ ਹਾਂ, ਪਰ ਜਦੋਂ ਆਪਾਂ ਕੁੜੀਆਂ ਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਕੁੜੀਆਂ ਮੁੰਡਿਆਂ ਨਾਲੋਂ ਵੱਧ ਕੇ ਕਾਮਯਾਬ ਵੀ ਹੁੰਦੀਆਂ ਆ। ਹੁਣ ਕਈ ਆਪਾਂ ਕਹਿੰਦੇ ਕਿ ਮੁੰਡੇ ਕੰਮ ਨਹੀਂ ਕਰਦੇ ਹੈਗੇ, ਸਾਡੇ ਆਖੇ ਨਹੀਂ ਲੱਗਦੇ ਹੈਗੇ। ਜੇ ਆਪਾਂ ਮੁੰਡਿਆਂ ਨੂੰ, ਆਪਾਂ ਜਦੋਂ ਕੋਈ ਵਰਕਰ ਰੱਖਦੇ ਹਾਂ ਮੁੰਡਿਆਂ ਨੂੰ, ਉਹਨਾਂ ਨੂੰ ਤਨਖਾਹ ਦਿੰਦੇ ਹਾਂ, ਜੇ ਆਪਾਂ ਆਪਣੇ ਬੱਚੇ ਨੂੰ ਵੀ ਅੱਠ ਘੰਟੇ ਦੀ ਪੇ ਕਰਾਂਗੇ ਤਾਂ ਉਹ ਆਟੋਮੈਟਿਕਲੀ ਉਹ ਕੰਮ ਕਰਦਾ ਆ ਵੀ ਹਾਂ ਮੈਨੂੰ ਸੈਲਰੀ ਮਿਲਦੀ ਆ, ਵੀ ਮੈਂ ਆਪਣਾ ਅੱਠ ਜਾਂ ਦਸ ਘੰਟੇ ਆਪਣੇ ਕੰਮ 'ਤੇ ਲਾਉਣੇ। ਫਿਰ ਹੌਲੀ ਹੌਲੀ ਉਹਨਾਂ ਦੇ ਵਿੱਚ ਚੂੰਢ ਬਣਦੀ ਆ। ਇਹੀ ਚੀਜ਼ ਸਾਡੇ ਘਰਦਿਆਂ ਨੇ ਇੱਦਾਂ ਹੀ ਕੀਤਾ ਸੀ, ਜਦੋਂ ਸਾਡੇ ਕੰਮ ਦੇ ਵਿੱਚ ਇੰਟਰਸਟ ਨਹੀਂ ਸੀਗਾ ਬਣਦਾ, ਉਹਨਾਂ ਨੇ ਸਾਨੂੰ ਪਹਿਲਾਂ ਸੈਲਰੀਆਂ ਲਾਈਆਂ, ਸੈਲਰੀਆਂ ਦੋ ਤਿੰਨ ਮਹੀਨੇ ਕੰਮ ਕੀਤਾ, ਉਸ ਤੋਂ ਬਾਅਦ ਸਾਡੇ ਕੰਮ ਪ੍ਰਤੀ ਚੂੰਢ ਬਣ ਗਈ, ਫਿਰ ਮਤਲਬ ਆਟੋਮੈਟਿਕਲੀ ਅਸੀਂ ਕੰਮ ਵੱਲ ਸਾਡਾ ਰੁਝਾਨ ਹੋ ਗਿਆ। ਤਾਂ ਮੈਂ ਇਹੀ ਕਹੂੰਗੀ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ, ਆਪਣੀਆਂ ਕੁੜੀਆਂ ਨੂੰ, ਨੌਹਾਂ ਨੂੰ, ਆਪਣੀਆਂ ਮਾਤਾਵਾਂ ਨੂੰ ਜਿਹੜੀਆਂ ਇਸ ਲਾਈਨ ਦੇ ਵਿੱਚ ਇੰਟਰਸਟ ਰੱਖਦੀਆਂ ਉਹਨਾਂ ਨੂੰ ਅੱਗੇ ਲੈ ਕੇ ਆਓ, ਉਹਨਾਂ ਦੀਆਂ ਸੈਲਰੀਆਂ ਲਾਓ ਅਤੇ ਆਪਾਂ ਟੈਕਨੀਕਲ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੋ ਸਕਦੇ ਹਾਂ। ਅਤੇ ਮੈਂ ਬਸ ਇਹੀ ਕਹਿਣਾ ਚਾਹੂੰਗੀ, ਕੁੜੀਆਂ ਨੂੰ ਫਾਈਨੈਂਸ਼ਲੀ ਸਟਰੋਂਗ ਹੋਣਾ ਚਾਹੀਦਾ ਆ। ਫਾਈਨੈਂਸ਼ਲੀ ਸਟਰੋਂਗ ਹੋਵੋ ਤੁਸੀਂ, ਇੱਥੇ ਹੀ ਬਹੁਤ ਕੁਝ ਕਰ ਸਕਦੇ ਆ, ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਜਿਹੜੀ ਬਾਹਰ ਦੀ ਦੌੜ ਆ, ਜੇ ਆਪਾਂ ਚਾਲੀ ਪੰਜਾਹ ਹਜ਼ਾਰ, ਸੱਠ ਹਜ਼ਾਰ ਆਪਾਂ ਇੱਥੇ ਹੀ ਪੰਜਾਬ 'ਚ ਆਪਣੇ ਘਰ 'ਚ ਬਹਿ ਕੇ ਆਪਣੇ ਆਪਣੇ ਕਿੱਤੇ ਨੂੰ ਅੱਗੇ ਲੈ ਕੇ ਕਮਾ ਸਕਦੇ ਹਾਂ, ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਕੈਨੇਡਾ ਅਮਰੀਕਾ ਦੀ ਲੋੜ ਹੈਗੀ ਆ।
ਇੱਥੇ ਹੀ ਆਪਣਾ ਬਹੁਤ ਕੁਛ, ਆਪਣੀ ਫੈਮਿਲੀ, ਆਪਣੇ ਬੱਚੇ, ਸਾਰਾ ਕੁਝ ਇੱਥੇ ਹੀ ਆ। ਸੋ ਇੱਥੇ ਰਹਿ ਕੇ ਕਾਮਯਾਬ ਹੋਵਾਂਗੇ ਤਾਂ ਮੈਨੂੰ ਲੱਗਦਾ ਉਹ ਤੁਹਾਡੀ ਸਭ ਤੋਂ ਜ਼ਿਆਦਾ ਉਪਲਬਧੀ ਆ। ਆਪਣੇ ਦਮ ਤੇ, ਆਪਣੇ ਸਿਰ ਦੇ ਉੱਤੇ, ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ ਨਾਮ ਉੱਚਾ ਕਰਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ।
ਸਾਹਮਣੇ ਜੀ, ਸਾਹਮਣੇ ਗੁੜੀ ਸਾਹਮਣੇ।
ਤੇ ਸੰਭਾਲਣੀ। ਹੈਲੋ।
ਨੀ ਮੈਂ ਚਾਦਰ ਕਮਲੀ ਨੀ ਗਿਣ ਤੋਂ ਪੈ ਪਾਵਾਂ, ਜਾਮਣ ਦੀ ਹੇਠਾਂ ਨੀ ਮੈਂ ਪੀੜਾ ਗਾਵਾਂ। ਚਿੜੀਆਂ ਦੀ ਚੀਨੀ ਨੀ ਤੋਤਿਆਂ ਦੀ ਟੁਕੜੀ, ਤੇ ਜੇ ਫੜ ਕੇ।
ਬਹੁਤ ਹੀ ਸਤਿਕਾਰਯੋਗ ਸ਼੍ਰੀ ਮਾਤਾ ਰਾਮ ਜੀ ਨੇ ਸਮਾਜ ਦੀ ਗੱਲ ਕੀਤੀ ਹੈ। ਭਗਵਾਨ ਵਿਸ਼ਵਕਰਮਾ ਜੀ ਦੇ ਪ੍ਰਗਟ ਦਿਵਸ ਬਾਰੇ ਬਹੁਤ ਹੀ ਉੱਚੇ ਵਿਚਾਰ ਰੱਖੇ ਨੇ। ਮੇਰੇ ਬਹੁਤ ਹੀ ਪਰਮ ਮਿੱਤਰ ਸਰਦਾਰ ਸੁਰਜੀਤ ਸਿੰਘ ਧੀਮਾਨ ਹੋਰਾਂ ਨੇ ਸਮਾਜ ਦਾ ਜ਼ਿਕਰ ਕੀਤਾ ਹੈ। ਵਿਸ਼ਵਕਰਮਾ ਸਮਾਜ ਜਿਹੜਾ ਹੈ, ਉਸ ਦੀ ਬਹੁਤ ਵੱਡੀ ਦੇਣ ਹੈ। ਜੇ ਅੱਜ ਦੇਸ਼ ਨੇ ਇੰਨੀ ਤਰੱਕੀ ਕੀਤੀ ਹੈ, ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ।